ਇੱਕ ਦੋ ਵੀਡੀਓ ਸੁਣਾ ਕੇ ਆਪਾਂ ਗੱਲਬਾਤ ਕਰਦੇ ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਜਿਹੜੇ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ। ਨਾਲ ਉਹਨਾਂ ਦੇ ਨੌ ਸਾਥੀ ਹੋਰ ਨੇ ਜਿਨ੍ਹਾਂ ਤੇ NSA ਲਗਾਈ ਹੋਈ ਆ, ਤੇ 35 ਦੇ ਕਰੀਬ ਨੇ ਜਿਹੜੇ ਪੰਜਾਬ ਦੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਸਾਡੇ ਜਿਹੜੇ 30-30, 28-28 ਸਾਲਾਂ ਤੋਂ ਨੌਜਵਾਨ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਲਖਵੀਰ ਸਿੰਘ, ਭਾਈ ਗੁਰਮੀਤ ਸਿੰਘ ਤੇ ਹੋਰ ਜਿਹੜੇ ਨੇ ਕਾਫੀ ਵੱਡੀ ਗਿਣਤੀ ਵਿੱਚ ਨੌਜਵਾਨ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ। ਭਾਈ ਗੁਰਦੀਪ ਸਿੰਘ ਖੇੜਾ, ਜਿਹਨੂੰ ਕਰੀਬ 32 ਸਾਲ, 33 ਸਾਲ ਹੋ ਗਏ, ਜਿਹੜੇ ਪਹਿਲਾਂ ਉਹ ਕਰਨਾਟਕਾ ਦੀ ਜੇਲ੍ਹ ਦੇ ਵਿੱਚ ਸੀ, ਉਸ ਤੋਂ ਬਾਅਦ ਫਿਰ ਮਸਾਂ ਜਿਹੜਾ ਮੁਸ਼ਕਲ ਦੇ ਨਾਲ ਉਹਨਾਂ ਨੂੰ ਪੰਜਾਬ ਦੇ ਜੇਲ੍ਹ ਵਿੱਚ ਲਿਆਂਦਾ। ਹੁਣ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ। ਸ਼ਾਇਦ ਇੱਕ ਦੋ ਵਾਰੀ ਉਹਨਾਂ ਨੂੰ ਪੈਰੋਲ ਜ਼ਰੂਰ ਮਿਲੀ ਆ, ਪਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਤਾਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਉਹ ਸਿੰਘ ਨੇ ਜਿਨ੍ਹਾਂ ਨੂੰ ਕਦੇ ਇੱਕ ਦਿਨ ਦੀ ਪੈਰੋਲ ਨਹੀਂ ਮਿਲੀ। ਜੇ ਉਹਨਾਂ ਦੇ ਕੋਈ ਮਾਤਾ ਪਿਤਾ ਚੜ੍ਹਾਈ ਕਰਦੇ ਨੇ ਤਾਂ ਵੀ ਅੱਧਾ ਘੰਟਾ ਜਾਂ 10 ਮਿੰਟ ਹੱਥਕੜੀਆਂ ਦੇ ਜਿਹੜਾ ਲਗਾ ਕੇ ਉਹਨਾਂ ਨੂੰ ਜਿਹੜਾ ਸੰਸਕਾਰ ਕਰਵਾਇਆ ਜਾਂਦਾ। ਪਰਮਜੀਤ ਸਿੰਘ ਭਿਉਰੇ ਦੀ ਪਿਛਲੇ ਦਿਨ ਸ਼ਾਇਦ ਜਿਹੜਾ ਕਿ ਇਸ ਸਾਲ ਦੇ ਵਿੱਚ ਉਹਨਾਂ ਦੀ ਮਾਤਾ ਜੀ ਚੜ੍ਹਾਈ ਕਰ ਗਈ ਸੀ ਸ਼ਾਇਦ, ਮਾਫ ਕਰਨਾ ਜੇ ਗਲਤ ਨਾ ਹੋਵਾਂ। ਪਹਿਲਾਂ ਤੁਹਾਨੂੰ ਹੁਣ ਅੱਜ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਇਕੱਠ ਹੋ ਰਿਹਾ ਹੈਗਾ, ਉਸ ਸੰਬੰਧੀ ਤੁਹਾਨੂੰ ਮੈਂ ਇੱਕ ਦੋ ਵੀਡੀਓ ਸੁਣਾਉਣਾ ਗਾ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਸਾਥ ਜ਼ਰੂਰ ਦਿਓ ਇਹਨਾਂ ਸਿੰਘਾਂ ਦਾ, ਇਹਨਾਂ ਬੰਦੀ ਸਿੰਘਾਂ ਦਾ, ਭਾਈ ਅੰਮ੍ਰਿਤਪਾਲ ਸਿੰਘ ਦਾ, ਕਿਉਂਕਿ ਆਪਾਂ ਇੰਜ ਨਹੀਂ ਤੁਰਨਾ ਕਿ ਕੋਈ ਇਹ ਫਲਾਨੀ ਪਾਰਟੀ ਦਾ ਜਾਂ ਇੱਕ ਧਮਕੀ ਕਿਸੇ ਪਾਰਟੀ ਦਾ, ਅਸੀਂ ਕਿਸੇ ਪਾਰਟੀ ਦੇ ਹਾਂ। ਅਸੀਂ ਤਾਂ ਇੱਕ ਉਹ ਕੌਮ ਆ ਜੋ ਸਾਨੂੰ ਸਰਬੱਤ ਦਾ ਭਲਾ ਮੰਗਣ ਲਈ ਗੁਰੂ ਨੇ ਇੱਕ ਸੰਦੇਸ਼ ਦਿੱਤਾ, ਸਾਨੂੰ ਸਾਰਿਆਂ ਨੂੰ ਬਰਾਬਰਤਾ ਦਿੱਤੀ ਆ। ਕਹਿਣ ਦਾ ਭਾਵ ਕਿ ਅਸੀਂ ਊਚ ਨੀਚ ਤੋਂ ਦੂਰ ਆ, ਅਸੀਂ ਜਾਤ ਪਾਤ ਤੋਂ ਦੂਰ ਆ, ਜੋ ਗੁਰੂ ਦਾ ਖਾਲਸਾ। ਅਸੀਂ ਅਕਾਲੀ ਆਂ ਜਾਂ ਕਾਂਗਰਸੀ ਆਂ ਜਾਂ ਅਸੀਂ ਕੋਈ ਹੋਰ ਪਾਰਟੀ ਦੇ ਵਿੱਚ ਆ, ਉਹ ਕੋਈ ਮਾਇਨੇ ਨਹੀਂ ਰੱਖਦੀ ਪਾਰਟੀਆਂ। ਤੇ ਉਹ ਪਾਰਟੀਆਂ ਦੇ ਜਿਹੜੇ ਵਖਰੇਵੇਂ ਨੇ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਇਹ ਤਾਂ ਆਪ ਜਿਹੜਾ ਵਿਆਹ ਸ਼ਾਦੀਆਂ ਦੇ ਸਮਾਗਮ ਨੇ, ਇਹ ਇਕੱਠੇ ਰਹਿੰਦੇ ਨੇ।
ਤੇ ਇਹਨਾਂ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਨੇ, ਉਹ ਵੀ ਲਗਭਗ ਸਾਰੀਆਂ ਇਕੱਠੀਆਂ ਨੇ। ਤੇ ਕਹਿਣ ਦਾ ਭਾਵ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਇੱਕ ਇਹ ਵਜੂਦ ਲੈ ਕੇ ਚੱਲੋ ਕਿ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਇਨਸਾਨੀਅਤ ਨੂੰ ਜਿਉਂਦੇ ਜਾਗਦੇ ਰੱਖਣਾ ਗਾ। ਜਿਹੜੇ ਸਾਡੇ ਨੌਜਵਾਨ ਨੇ, ਉਹ ਜੇਲ੍ਹਾਂ ਦੇ ਵਿੱਚ ਬੰਦੀ ਕਿਉਂ ਬਣੇ ਨੇ, ਕਿਹਦੇ ਲਈ ਬਣੇ ਨੇ? ਆਪਣਾ ਉਹਨਾਂ ਦਾ ਕੋਈ ਵੱਟ ਦਾ ਰੌਲਾ ਸੀ, ਕੋਈ ਜ਼ਮੀਨ ਦਾ ਰੌਲਾ ਸੀ, ਕੋਈ ਧੀ ਭੈਣ ਦਾ ਰੌਲਾ ਸੀ ਆਪਦੀ ਦਾ ਉਹਨਾਂ ਦਾ? ਕਿਹਦੇ ਵਾਸਤੇ ਉਹ ਜੇਲ੍ਹਾਂ ਵਿੱਚ ਕੱਟ ਰਹੇ ਨੇ, ਕਿਹਦੇ ਵਾਸਤੇ ਸੜ ਰਹੇ ਨੇ? ਤੁਹਾਨੂੰ ਮੈਂ ਵੀਡੀਓ ਸੁਣਾਉਣਾ, 2 ਮਿੰਟ ਆਪਾਂ ਲਾ ਦਈਏ ਹੁਣ, 1 ਮਿੰਟ। ਜੇ ਜ਼ੁਲਮ ਕੀਤਾ ਬੇਅੰਤ ਸਿੰਘ ਜਿਹੜਾ ਮੁੱਖ ਮੰਤਰੀ ਸੀ, ਕਾਂਗਰਸ ਵੱਲੋਂ ਜਿਹੜਾ ਥਾਪਿਆ ਗਿਆ ਸੀ, ਕਿਉਂਕਿ ਉਦੋਂ ਖਾੜਕੂਵਾਦ ਵੇਲਾ ਜਿਹੜਾ ਵੋਟਾਂ ਦਾ ਜਿਹੜਾ ਬਾਈਕਾਟ ਕੀਤਾ ਗਿਆ ਸੀ, ਤੇ ਫਿਰ ਇਹ ਜਿਹੜਾ ਬੇਅੰਤਾ ਬੁੱਚੜ ਆਇਆ ਗਾ, ਉਦੋਂ ਮੁੱਖ ਮੰਤਰੀ ਬਣ ਗਿਆ ਤੇ ਫਿਰ ਇਸ ਨੇ ਨੌਜਵਾਨਾਂ ਦਾ ਇੱਕ ਘਾਣ ਕਰਨਾ ਸ਼ੁਰੂ ਕਰ ਦਿੱਤਾ। ਬੇਹੱਕੇ ਨਿਰਦੋਸ਼ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਘਰਾਂ ਦੇ ਵਿੱਚ ਉਹਨਾਂ ਦੀ ਹੋਲੀ ਖੇਡੀ ਗਈ। ਫਿਰ ਭਾਈ ਦਿਲਾਵਰ ਸਿੰਘ ਨਾਲ ਤੇ ਭਾਈ ਜਿਹੜੀ ਸਾਰੇ ਨੇ ਟੀਮ ਆਏ, ਉਹ ਅੱਗੇ ਆਈ, ਤਾਂ ਉਹਨਾਂ ਨੇ ਇਸ ਕਰਕੇ ਬਦਲਾ ਲੈਤਾ ਕਿ ਸਾਡੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਜਿਹੜਾ ਉਹਨਾਂ ਦਾ ਕਤਲ ਕੀਤਾ ਜਾ ਰਿਹਾ। ਉਹਨਾਂ ਦੀ ਕੋਈ ਹੋਰ ਉਹਦੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਸੀ, ਕੋਈ ਵੱਟ ਦਾ ਰੌਲਾ ਥੋੜ੍ਹੀ ਸੀ। ਤੇ ਇਸ ਤੋਂ ਇਲਾਵਾ ਜਿਹੜਾ ਹੁਣ ਭਾਈ ਅੰਮ੍ਰਿਤਪਾਲ ਸਿੰਘ ਆ, ਹੁਣ ਸਰਕਾਰ ਦਾ ਉਹਦੇ ਨਾਲ ਕੀ ਰੌਲਾ ਸੀ ਜਾਂ ਉਹਦਾ ਸਰਕਾਰ ਨਾਲ ਕੀ ਰੌਲਾ ਸੀ? ਅੰਮ੍ਰਿਤ ਛਕਾ ਰਿਹਾ ਸੀ, ਨਸ਼ੇ ਛਡਾ ਰਿਹਾ ਸੀ ਤੇ ਇੱਕ ਉਹਦੀ ਵੇਬ ਬਣਦੀ ਜਾ ਰਹੀ ਸੀ ਕਿ ਕਦੇ ਦੁਬਾਰੇ ਨਾ ਜੀ, ਜਿਸ ਤਰ੍ਹਾਂ ਸਾਰਾ ਮੀਡੀਆ, ਗੋਦੀ ਮੀਡੀਆ ਪਿੱਟਣ ਲੱਗ ਗਿਆ ਜੀ, ਇਹ ਭਿੰਡਰਾਂ ਵਾਲੇ ਦੀ ਨਕਲ ਕਰਦਾ, ਇਹ ਭਿੰਡਰਾਂ ਵਾਲਾ ਆ ਗਿਆ। ਜੇ ਤੁਸੀਂ ਕਿਸੇ ਦੇ ਨਸ਼ੇ ਛਡਾਉਣੇ ਹੋ, ਅੰਮ੍ਰਿਤ ਪਾਨ ਕਰਾਉਣੇ ਹੋ, ਕਿਸੇ ਦੇ ਬੱਚਿਆਂ ਨੂੰ ਸਿੱਧੇ ਰਾਹ ਪਾਉਣੇ ਹੋ, ਤਾਂ ਤੁਹਾਨੂੰ ਭਿੰਡਰਾਂ ਵਾਲਾ ਨਜ਼ਰ ਆਉਂਦਾ ਗਾ, ਤੁਹਾਨੂੰ ਫਿਰ ਉਹ ਖਾੜਕੂ ਚੇਤੇ ਆ ਜਾਂਦੇ ਨੇ। ਇਸ ਤੇ ਆਪਾਂ ਗੱਲਬਾਤ ਕਰਦੇ ਹਾਂ ਟੌਪਿਕ ਤੇ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਜਿਹੜੀ ਵੀਡੀਓ ਸੁਣਾਉਣਾ ਤੇ ਇੱਕ ਭਾਨਾ ਸਿੱਧੂ ਆ, ਉਹਦੀ ਵੀਡੀਓ ਵੀ ਸੁਣਾਉਣਾ ਹੈਗਾ ਤੁਹਾਨੂੰ। ਪਹਿਲਾਂ ਭਾਨਾ ਸਿੱਧੂ ਸੁਣਾਉਣਾ, ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਪਿਤਾ ਦੀ ਸੁਣਾਉਣਾ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਭੈਣ ਭਰਾਵਾਂ ਨੂੰ ਤੇ ਪੰਜਾਬੀਆਂ ਨੂੰ ਬੇਨਤੀ ਕਰਨੀ ਸੀਗੀ ਕਿ 19 ਤਰੀਕ ਨੂੰ, ਜਾਣੀ ਕਿ ਪਰਸੋਂ ਨੂੰ, ਬਾਬਾ ਬਕਾਲੇ ਬਹੁਤ ਵੱਡਾ ਇਕੱਠ ਹੋ ਰਿਹਾ ਹੈ, ਜੋ ਕਿ ਤੁਹਾਨੂੰ ਪਤਾ ਹੀ ਆ, ਸਾਡੇ ਬੰਦੀ ਸਿੰਘ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਬੰਦੀ ਸਿੰਘਾਂ ਦੀ ਗੱਲ ਕਰੀਏ, ਜਿਹੜੇ ਕਈ ਸਾਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਹੁਣ ਸਾਡੇ ਭਰਾ ਨੌਜਵਾਨ ਸਾਥੀ ਜਿਹੜੇ ਡਿਬਰੂਗੜ੍ਹ ਦੀ ਜੇਲ੍ਹਾਂ 'ਚ ਬੈਠੇ ਨੇ, ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ, ਉਹਦੇ ਸਾਥੀਆਂ ਦੀ ਗੱਲ ਕਰੀਏ, ਜਿਹੜੇ ਸਾਰੇ NSA ਤਹਿਤ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਹੁਣ ਮੈਂ ਸਾਰੇ ਹੀ ਪੰਜਾਬੀਆਂ ਨੂੰ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਕਿਉਂਕਿ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਸਾਡੇ ਉੱਪਰ ਬਹੁਤ ਜ਼ੁਲਮ ਕੀਤੇ ਨੇਗੇ। ਆਓ ਇਕੱਠੇ ਹੋ ਕੇ ਇਹਨਾਂ ਦਾ ਆਪਾਂ ਮੂੰਹ ਤੋੜਵਾਂ ਜਵਾਬ ਦਈਏ, ਆਪਣੀ ਪੰਥਕ ਇਕੱਤਰਤਾ, ਏਕਤਾ ਲੈ ਕੇ ਆਈਏ। ਆਓ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਨਵਾਂ ਪੰਜਾਬ ਸਿਰਜੀਏ। ਮੇਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਟਰਾਲੀਆਂ, ਟਰੈਕਟਰ, ਆਪੋ ਆਪਣੇ ਸਾਧਨ ਲੈ ਕੇ 19 ਤਰੀਕ ਨੂੰ ਬਾਬਾ ਬਕਾਲੇ ਸਾਰੇ ਜਣੇ ਪਹੁੰਚੋ। ਇਹ ਮੇਰੇ ਸਾਰੇ ਨੌਜਵਾਨਾਂ ਨੂੰ ਕਹਿਣਾ, ਤੁਹਾਡੇ ਸਾਰੇ ਦੀ ਜ਼ਿੰਮੇਵਾਰੀਆਂ ਨੇਗੀਆਂ। ਜੇਕਰ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਚੰਗਾ ਪੰਜਾਬ ਹੋਵੇ, ਸਾਡੇ ਪੰਜਾਬ ਦੇ ਵਿੱਚ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਆ। ਨਸ਼ੇ ਦੀ ਗੱਲ ਕਰ ਲਓ, ਲੁੱਟ ਖੋਹਾਂ ਦੀ ਗੱਲ ਕਰ ਲਓ, ਠੱਗੀਆਂ ਦੀ ਗੱਲ ਕਰ ਲਓ, ਪ੍ਰਵਾਸ ਦੀ ਗੱਲ ਕਰ ਲਓ, ਪਾਣੀਆਂ ਦੀ ਗੱਲ ਕਰ ਲਓ, ਬੜੇ ਹੀ ਮੁੱਦੇ ਨੇਗੇ, ਅਨੇਕਾਂ ਹੀ ਮੁੱਦੇ ਨੇਗੇ, ਜਿਹੜੇ ਕਿ ਲੀਡਰ, ਸਿਰਫ ਲੀਡਰਾਂ ਨੂੰ ਕੰਮ ਹੈ ਇਕੱਲਾ ਵੋਟਾਂ ਲੈਣਾ। ਜਿਹੜੇ ਵਾਹਿਗੁਰੂ ਜੀ ਕਾ ਖਾਲਸਾ।
ਇਹ ਸੀ ਭਾਨਾ ਸਿੱਧੂ, ਜਿਨ੍ਹਾਂ ਦੇ ਵਿਚਾਰ ਤੁਸੀਂ ਸੁਣੇ ਨੇ। ਜਦੋਂ ਅਸੀਂ ਕਹਿੰਦੇ ਆ ਕਿ ਇਹ ਕਹਿ ਕੇ ਕੁਝ ਬੰਦਿਆਂ ਵੱਲੋਂ ਨਕਾਰਿਆ ਜਾਂਦਾ ਸਾਡੇ ਨੌਜਵਾਨਾਂ ਨੂੰ ਕਿ ਤੁਸੀਂ ਮੋਨੇ ਹੋ, ਘੋਨੇ ਹੋ, ਪਰ ਅੱਜ ਪਿਛਲੀ ਵੀ ਤੁਸੀਂ ਦੇਖ ਲਓ, ਜਿੰਨੇ ਵੀ ਮੋਨੇ ਘੋਨੇ ਨੇ, ਇਹ ਨਹੀਂ ਕਿ ਮੈਂ ਕਹਿੰਦਾ ਕਿ ਮੋਨੇ ਘੋਨੇ ਰਹੋ, ਪਰ ਸਭ ਤੋਂ ਵੱਧ ਅੱਗੇ ਹੋ ਕੇ ਕੁਰਬਾਨੀਆਂ ਦੇਣ ਵਾਲੇ ਸਾਡੇ ਨੌਜਵਾਨ ਨੇ। ਇਹ ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਪਤਾ ਨਹੀਂ ਕਿਸੇ ਉੱਤੇ ਕਦੋਂ ਕਿਰਪਾ ਹੋ ਜੇ, ਕੋਈ ਜ਼ਰੂਰੀ ਨਹੀਂ। ਤੇ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਜਿਹੜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ। ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਬਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ, ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਬਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ।
ਤੁਹਾਨੂੰ ਇਹ ਦੋ ਵੀਡੀਓ ਮੈਂ ਕਿਉਂ ਸੁਣਾਈਆਂ ਨੇ? ਹੁਣ ਜਿਹੜੇ ਸਾਡੇ ਨੌਜਵਾਨ ਨੇ, ਨੌਜਵਾਨ ਵਰਗ ਆ, ਉਹ ਲੱਖਾ ਸਿਧਾਣਾ, ਭਾਨਾ ਸਿੱਧੂ ਜਾਂ ਸਾਡੇ ਹੋਰ ਕੁਝ ਨੌਜਵਾਨ ਨੇ, ਉਹ ਉਹਨਾਂ ਦਾ ਜਿਹੜਾ ਕਹੀ ਗੱਲ ਆ, ਉਹ ਉਹਨਾਂ ਦੀ ਗੱਲ ਨੂੰ ਮੰਨਦੇ ਨੇ ਕਿ ਯਾਰ ਇਹ ਸੱਚੇ ਬੰਦੇ ਨੇ, ਇਹਨਾਂ ਗੱਲ ਜਿਹੜੇ ਕਰਦੇ ਨੇ ਠੀਕ ਕਰਦੇ ਨੇ ਇਹ, ਕਿ ਆਪ ਨੂੰ ਜਾਣਾ ਚਾਹੀਦਾ। ਹੁਣ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਕਹਿ ਦਿੰਦੇ ਹਾਂ ਜੀ ਫਲਾਨਾ ਮੋਨਾ ਬੰਦਾ ਜੀ, ਉਹਨੇ ਦਾੜ੍ਹੀ ਕੱਟੀ ਆ, ਉਹਨੇ ਫਲਾਨਾ ਕੱਟਿਆ। ਇਹ ਸਾਡਾ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਦਈਏ ਆਪਾਂ ਸਿੱਖਾਂ ਨੂੰ ਜਿਹੜੇ ਪਾਸੇ ਕਰਿਆ ਜਾਂ ਜਿਹੜੇ ਡੇਰਿਆਂ ਨਾਲ ਲੱਗੇ ਆ, ਇਹ ਇਸ ਕਰਕੇ ਲੱਗੇ ਆ ਕਿ ਆਪਾਂ ਉਹਨਾਂ ਨੂੰ ਮਾਣ ਸਨਮਾਨ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਕੋਈ ਵੱਖਰਾ ਖਾਣ ਨੂੰ ਦੇਣਾ ਗਾ ਜਾਂ ਉਹਨਾਂ ਨੂੰ ਇੱਥੇ ਆ ਕੇ ਸਰੋਪੇ ਪਾਉਣੇ ਨੇ। ਸਰੋਪੇ ਵੀ ਪਾਓ, ਕਿਉਂਕਿ ਸਾਡੇ ਨੌਜਵਾਨਾਂ ਨੇ ਹੁਣ ਪੂਲੇ ਨੂੰ ਗੱਡੀ ਚਾੜ੍ਹਿਆ ਤੇ ਦੋਨੇ ਬੰਦੇ, ਦੋਨੇ ਨੌਜਵਾਨ ਕਲੀਨ ਸ਼ੇਵ ਸੀ, ਗੱਗੂ ਤੇ ਭਾਈ ਹਰਚੰਦ ਸਿੰਘ। ਦੱਸੋ ਕਿੱਡੀ ਵੱਡੀ ਕੁਰਬਾਨੀ ਕੀਤੀ ਉਹਨਾਂ ਨੌਜਵਾਨਾਂ ਨੇ। ਬਹੁਤ ਅਨੇਕਾਂ ਉਦਾਹਰਨਾਂ ਨੇ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ ਜੀ, ਤੁਸੀਂ ਇਸ ਪਾਸ ਵੀ ਲੈ ਜਾਂਦੇ ਹੋ ਗੱਲ, ਪਰ ਕਿਰਪਾ ਹੋ ਗਈ ਹਰਚੰਦ ਸਿੰਘ ਤੇ, ਉਹਨੇ ਅੰਮ੍ਰਿਤ ਧਾਰੀ ਹੋ ਗਿਆ। ਗੱਗੂ ਜਿਹੜਾ ਹੈਗਾ ਵੀਰ, ਉਹ ਹੌਲੀ ਹੌਲੀ ਆਪੇ ਆ ਜੂਗਾ। ਹੁਣ ਬਾਕੀ ਗੱਲ ਕਰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ। ਦੇਖੋ ਯਾਰ, ਸਰਕਾਰਾਂ ਦੇਖੋ ਕਿੱਡਾ ਧੱਕਾ ਕਰ ਰਹੀਆਂ ਨੇ। ਇੱਕ ਪਾਸੇ ਭਾਈ ਜਗਤਾਰ ਸਿੰਘ ਹਵਾਰੇ ਦਾ ਬਾਪੂ ਭਾਈ ਗੁਰਚਰਨ ਸਿੰਘ ਆ, ਕੌਮੀ ਇਨਸਾਫ ਮੋਰਚੇ ਦੇ ਵਿੱਚ ਮੀਂਹਾਂ ਦੇ ਵਿੱਚ ਗਰਮੀਆਂ ਲੰਘ ਗਈਆਂ, ਧੁੱਪਾਂ ਲੰਘ ਗਈਆਂ, ਬੈਠਾ ਗਾ ਆਪਣੇ ਪੁੱਤਰ ਦੀ ਰਿਹਾਈ ਲਈ। ਤੇ ਦੂਜੇ ਪਾਸੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ, ਜਿਨ੍ਹਾਂ ਦੀ ਉਮਰ ਘਰੇ ਬੈਠ ਕੇ ਆਰਾਮ ਕਰਨ ਦੀ ਸੀ, ਅੱਜ ਵਿਚਾਰੇ ਜਿਹੜੇ ਨੇ ਕਿ ਇੱਕ ਬੇਨਤੀਆਂ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਪੁੱਤ ਤੋਂ ਮੈਨੂੰ ਐਂ ਦੱਸ ਦਿਓ ਕਿ ਸਰਕਾਰ ਨੇ ਕੀ ਫੜਿਆ, ਕੋਈ ਗੋਲੀ, ਕੋਈ ਬਰੂਦ, ਕੋਈ ਹੋਰ ਨਸ਼ੀਲਾ ਪਦਾਰਥ ਜਾਂ ਕੋਈ ਕਿਸ ਤਰ੍ਹਾਂ ਲਾ ਲਓ, ਪਰ ਜੇ ਕੋਈ ਚੰਗੀ ਸੇਧ ਦਿੰਦਾ ਕਿਸੇ ਨੂੰ ਤਾਂ ਸਰਕਾਰਾਂ ਨੂੰ ਚੁੱਭਣ ਲੱਗ ਜਾਂਦਾ। ਸਰਕਾਰਾਂ ਨੂੰ ਇੰਝ ਲੱਗਣ ਲੱਗ ਜਾਂਦਾ ਕਿ ਸਾਡੀ ਜਿਹੜੀ ਕੁਰਸੀ ਆ ਉਹਦੀ ਜਗ੍ਹਾ ਕਿਤੇ ਨੌਜਵਾਨ ਨਾ ਲੈ ਜਾਣ। ਹੋਰ ਸਰਕਾਰਾਂ ਨੂੰ ਕੋਈ ਨਹੀਂ ਕਿ ਤੁਸੀਂ ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ। ਜਿਸ ਦਾ ਤੁਹਾਨੂੰ ਲੱਗਦਾ ਕਿ ਇਸ ਵੱਲ ਵੇਵ ਜਿਹੜੀ ਵੱਧ ਰਹੀ ਆ, ਹੁਣ ਮੰਨ ਲਓ ਪਤਾ ਲੱਗ ਗਿਆ ਕਿ ਖਡੂਰ ਸਾਹਿਬ ਵਾਸੀਆਂ ਨੇ ਤੇ ਫਰੀਦਕੋਟ ਵਾਸੀਆਂ ਨੇ ਦੋ ਨੌਜਵਾਨਾਂ ਨੂੰ ਜਿਹੜੇ ਪੰਥਕ ਨੇ, ਪੰਥਕ ਸਭ ਤੋਂ ਵੱਡੀ ਪੰਥਕ ਜ਼ਿੰਮੇਵਾਰੀ ਤਾਂ ਜਿਹੜੇ ਭਾਈ ਸਰਬਜੀਤ ਸਿੰਘ ਦੇ ਪਿਤਾ ਨੇ, ਪਿਤਾ ਸੀ ਭਾਈ ਬੇਅੰਤ ਸਿੰਘ, ਜਿਹੜੇ ਸ਼ਹੀਦ ਹੋ ਗਏ, ਜਿਨ੍ਹਾਂ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੰਦਰਾ ਗਾਂਧੀ ਤੋਂ ਬਦਲਾ ਲੈਤਾ ਸੀ ਸਾਡੇ ਨੰਨ੍ਹੇ ਮੁੰਨੇ ਬੱਚਿਆਂ ਦਾ ਤੇ ਸਾਡੇ ਨੌਜਵਾਨਾਂ ਦਾ, ਸਾਡੀਆਂ ਮਾਵਾਂ ਦਾ, ਸਾਡੀਆਂ ਭੈਣਾਂ ਦਾ ਜਿਹੜਾ ਕਤਲੇਆਮ ਹੋਇਆ ਸੀ, ਦਰਬਾਰ ਸਾਹਿਬ ਢਹਿ ਢੇਰੀ ਕੀਤਾ ਸੀ, ਅਕਾਲ ਤਖਤ ਢਹਿ ਢੇਰੀ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ ਸੀ, ਉਹਨਾਂ ਦਾ ਉਸ ਨੇ ਰੋਸ ਵਜੋਂ ਬਦਲਾ ਲਿੱਤਾ। ਤੇ 40 ਸਾਲ ਬਾਅਦ ਜਿਹੜਾ ਕਹਿ ਦਾਂਗੇ ਕਿ ਆਪਾਂ ਮੁੱਲ ਪਾਇਆ ਉਸ ਨੌਜਵਾਨ ਦਾ, ਜਾਂ ਆਪਾਂ ਕਹਿ ਲਈਏ ਕਿ ਕੌਮ ਨੇ, ਪੰਥ ਨੇ।
ਦੂਜੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਆ, ਹੁਣ ਕਈਆਂ ਦੇ ਬੜੀਆਂ ਮਿਰਚਾਂ ਲੱਗਦੀਆਂ ਜਦੋਂ ਮੈਂ ਅੰਮ੍ਰਿਤਪਾਲ ਸਿੰਘ ਦਾ ਨਾਮ ਲੈਂਦਾ ਹੈਗਾ, ਕਈਆਂ ਦੇ ਚਲੂਣੇ ਸ਼ੁਰੂ ਹੋ ਜਾਂਦੇ ਆ। ਫਿਰ ਇਹ ਵੀਡੀਓ ਸੁਣ ਕੇ ਕਮੈਂਟ ਚਲੋ ਜਿਹੜੇ ਕਰਦੇ ਆ ਉਹ ਤੁਹਾਨੂੰ ਪਤਾ ਗਾ, ਕਮੈਂਟਾਂ ਮੈਂ ਕਹਿਣਾ ਗਾ ਕਮੈਂਟ ਕਰਨੇ ਚਾਹੀਦੇ, ਬੰਦੇ ਦੀ ਸੋਚ ਤੋਂ ਪਤਾ ਲੱਗ ਜਾਂਦਾ ਕਿ ਬੰਦੇ ਦੀ ਸੋਚ ਕਿੱਥੇ ਜਿਹੀ ਖੜ੍ਹੀ ਆ। ਪਰ ਕਈਆਂ ਨੇ ਵੀਡੀਓ ਪਾਉਂਦੇ ਆ, ਉਹ ਕਾਪੀ ਕਰ ਲੈਂਦੇ ਆ, ਪਹਿਲਾਂ ਵੇਖ ਲੈਂਦੇ ਆ ਕਿ ਬੰਦਾ ਕੀ ਬੋਲਦਾ, ਉਹ ਤੋਂ ਬਾਅਦ ਫਿਰ ਉਹਨਾਂ ਨੇ ਭੌਂਕਣਾ ਸ਼ੁਰੂ ਕਰ ਦੇਣਾ ਕਿ ਇਹ ਵੀ ਸਾਡੇ ਨਾਲ ਵੀ ਵੀਡੀਓ ਖੇਡੇ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਰਿਪਲਾਈ ਇੱਕ ਦੂਜੇ ਨੂੰ ਦੇਣਾ ਇਸ ਤਰ੍ਹਾਂ। ਪਰ ਆਪਾਂ ਕਦੇ ਉਹਨਾਂ ਵਾਲਾ ਕੰਮ ਨਾ ਕਰੀਏ, ਨਾ ਕੀਤਾ ਅਤੇ ਨਾ ਕਰਨਾ ਗਾ। ਜੇ ਹਾਂ ਸਿਰ ਤੋਂ ਜ਼ਿਆਦਾ ਪਾਣੀ ਉੱਤੋਂ ਦੀ ਲੰਘਦਾ ਗਾ ਫਿਰ ਆਪਾਂ ਕਰਾਂਗੇ। ਅਤੇ ਮਸੰਦ ਜਿਹੜੇ ਬੈਠੇ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਕਹਿਣ ਦਾ ਭਾਵ ਕਿ ਆਪਾਂ ਵਿਸ਼ੇ 'ਤੇ ਇਸ 'ਤੇ ਰਹੀਏ, ਮੁੱਦਾ ਆਪਣਾ ਜਿਹੜਾ ਹੈਗਾ ਸਾਡੇ ਬੰਦੀ ਸਿੰਘਾਂ ਨੂੰ ਛੁਡਾਉਣਾ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀਆਂ ਨੂੰ ਛੁਡਾਉਣਾ, ਉਹਨਾਂ 'ਤੇ NSA ਜਿਹੜੀ ਲੱਗੀ ਹੋਈ ਆ, ਸਰਕਾਰ 'ਤੇ ਕਿ ਦਬਾਅ ਪਾਉਣਾ ਕਿ ਸਰਕਾਰ ਨੂੰ ਜਿਹੜਾ ਚਾਹੀਦਾ ਗਾ ਕਿ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਉਹਨਾਂ 'ਤੇ NSA ਜਿਹੜੀ ਲੱਗੀ ਆ ਉਹ ਤੋੜੀ ਜਾਵੇ। ਬਾਕੀ ਜਿਹੜੇ ਸਾਡੇ ਬੰਦੀ ਸਿੰਘ ਨੇ, ਭਾਈ ਦਵਿੰਦਰਪਾਲ ਸਿੰਘ ਭੁੱਲਰ ਨੇ, ਜਿਹੜੇ ਮਾਨਸਿਕ ਰੋਗੀ ਹੋ ਚੁੱਕੇ ਨੇ, ਦੱਸੋ ਉਹ ਬੰਦਾ ਹੁਣ ਕੀ ਕਰ ਸਕਦਾ ਇੱਥੇ ਆ ਕੇ? ਕਿ ਉਹ ਹੁਣ ਬੰਬ ਚਲਾ ਦੂਗਾ? ਦੱਸੋ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ? ਜਿੰਨੀ ਸਜ਼ਾ ਸੀ ਉਦੋਂ ਦੁੱਗਣੀ ਭੋਗ ਗਏ ਸਾਰੇ, ਪਰ ਸਰਕਾਰਾਂ ਫਿਰ ਕੇਜਰੀਵਾਲ ਦੇ ਉੱਥੇ ਕਹਿੰਦੇ ਦਸਤਖਤ ਨਹੀਂ ਹੋਏ ਤਾਂ ਭੁੱਲਰ ਸਿੰਘ ਦੀ ਜਿਹੜੀ ਰਿਹਾਈ ਨਹੀਂ ਹੋ ਰਹੀ। ਮੈਂ ਗੱਲ ਉੱਥੇ ਕਰ ਦਾਂਗਾ ਕਿ ਸਰਕਾਰਾਂ ਨੂੰ ਜਿਹੜਾ ਪਤਾ ਨਹੀਂ ਸਿੱਖਾਂ ਦੀਆਂ ਕਿਉਂ ਦੁਸ਼ਮਣ ਬਣਦੀਆਂ ਨੇ। ਜਿਹੜੀ ਸਰਕਾਰ ਆਉਂਦੀ ਆ ਮਾੜੀ ਤੋਂ ਮਾੜੀ ਆਉਂਦੀ ਆ, ਚੰਗੀ ਚੁਣਦੇ ਹੋ, ਸਿੱਖ ਕੌਮ ਕਹਿੰਦੀ ਆ ਕਿ ਸਾਡੀ ਆਵਾਜ਼ ਇਹ ਸਰਕਾਰ ਉਠਾਏਗੀ। ਉਸ ਤੋਂ ਬਾਅਦ ਨਿਕਲਦਾ ਕਿ ਇਹ ਪੰਥ ਕਹਾਉਣ ਵਾਲੀ ਸਰਕਾਰ ਆ, ਉਦੋਂ ਹੀ ਮਾੜੀ ਆ। ਜੇ ਦੂਜੇ ਨੂੰ ਚੁਣਦੇ ਆ ਉਹ ਉਦੋਂ ਵੀ ਮਾੜੀ ਆ। ਅਤੇ ਪਤਾ ਨਹੀਂ ਹੋਣਾ ਲੋਕ ਹੁਣ ਚੌਥੀ ਸਰਕਾਰ ਪਤਾ ਨੂੰ ਕਿਹਨੂੰ ਬਣਾਉਣਗੇ ਜਾਂ ਕਿਹਨੂੰ ਲੱਭਣਗੇ। ਅਤੇ ਆਪਾਂ ਚਲੋ ਇਸ ਮੁੱਦੇ 'ਤੇ ਰਹੀਏ। ਗੱਲ ਇਹ ਆ ਕਿ ਨੌਜਵਾਨਾਂ ਨੂੰ ਬੇਨਤੀ ਆ, ਅਪੀਲ ਆ ਕਿ ਉਹਨਾਂ ਦੇ ਬਜ਼ੁਰਗ ਮਾਂ-ਬਾਪ ਵੱਲ ਦੇਖਿਆ ਜਾਵੇ, ਕਿਸ ਤਰ੍ਹਾਂ ਵਿਚਾਰੇ ਜਿਹੜੇ ਤੁਹਾਡੇ ਮੂਹਰੇ ਹੱਥ ਬੰਨ੍ਹ ਰਹੇ ਨੇ, ਮਿੰਨਤਾਂ ਕਰ ਰਹੇ ਨੇ, ਜੋਦੜੀਆਂ ਕਰ ਰਹੇ ਨੇ ਕਿ ਸਹਾਰਾ ਤੁਸੀਂ ਹੋ, ਕਿਉਂਕਿ ਹਰੇਕ ਨੂੰ ਆਪਣੇ ਪੁੱਤ ਦਾ ਦਰਦ ਹੁੰਦਾ। ਕੋਈ ਨਹੀਂ ਕਹਿੰਦਾ ਕਿ ਮੇਰਾ ਪੁੱਤ ਜੇਲ੍ਹਾਂ ਦੇ ਵਿੱਚ ਰੁਲੇ, ਜੇਲ੍ਹਾਂ ਦੇ ਵਿੱਚ ਸੜੇ। ਇੱਕ ਹੋਰ ਗੱਲ ਦੱਸਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਇੱਕ ਵੱਡੀ ਜਿਹੜੀ ਹੋਰ ਜਿਹੜੀ ਚਿੰਤਾ ਗਈ ਉਹ ਕੀ ਆ ਕਿ ਪਿਛਲੇ ਦਿਨੀਂ ਸਰਕਾਰ ਵੱਲੋਂ ਇੱਕ ਉੱਥੇ ਗੈਂਗਸਟਰ, ਨਸ਼ਾ ਤਸਕਰ ਕਹਿੰਦੇ ਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਦੋ ਦੀ ਹੋਰ ਤਿਆਰੀ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ। ਸਰਕਾਰਾਂ ਕਿਉਂ ਇਸ ਤਰ੍ਹਾਂ ਐਡੀ ਦੂਰ ਜਿਹੜੀ ਜੇਲ੍ਹਾਂ ਦੇ ਵਿੱਚ ਭੇਜ ਰਹੀਆਂ ਨੇ? ਮੈਨੂੰ ਤਾਂ ਇਹ ਜਿਹੜੀ ਉਹ ਹੁਣ ਚਿੰਤਾ ਇਹ ਆ ਭਾਈ amaritpal ਸਿੰਘ ਦੇ ਪਿਤਾ ਨੂੰ ਕਿ ਇਹ ਜਿਹੜੀ ਸਰਕਾਰ ਆ ਜਾਂ ਇਹਨਾਂ ਜਿਹੜੇ ਲੋਕ ਨੇ ਜਿਹੜੇ ਨਸ਼ਾ ਤਸਕਰੀ ਜਾਂ ਆਪਾਂ ਗੈਂਗਸਟਰ ਕਹਿ ਦਈਏ ਕਿ ਇਹਨਾਂ ਦਾ ਕੀ ਪਤਾ ਗਾ ਕਿ ਸਾਡੇ ਸਿੰਘ ਦਾ ਕਿਸੇ ਦਾ ਨੁਕਸਾਨ ਨਾ ਕਰ ਦੇਣ। ਇਹ ਮਾਂ-ਬਾਪ ਨੂੰ ਹਰੇਕ ਨੂੰ ਚਿੰਤਾ ਹੁੰਦੀ ਆ, ਪਰ ਮਾੜੀ ਗੱਲ ਆ ਸਰਕਾਰ ਦੀ ਜੇ ਇਸ ਤਰ੍ਹਾਂ ਕੋਈ ਰੱਬ ਨਾ ਕਰੇ ਕੋਈ ਭਾਣਾ ਵਾਪਰਦਾ ਤੇ ਬਹੁਤ ਇਹ ਜੇ ਨਿੰਦਣਯੋਗ ਗੱਲ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਤੁਸੀਂ ਆਪਣਾ ਫਰਜ਼ ਨਿਭਾਓ ਤਾਂ ਕਿ ਸਰਕਾਰ ਨੂੰ ਕਟਹਿਰੇ 'ਚ ਖੜ੍ਹੇ ਕਰੋ, ਤਾਂ ਕਿ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਆ ਤੇ ਉਹਨੂੰ ਅਪੀਲ ਵੀ ਕੀਤੀ ਜਾਵੇ, ਉਹਨੂੰ ਦਲੀਲਾਂ ਵੀ ਦਿੱਤੀਆਂ ਜਾਣ, ਤਾਂ ਕਿ ਹੋ ਸਕਦਾ ਗਾ ਕਿਤੇ ਨਾ ਕਿਤੇ ਉਹਦਾ ਮਨ ਜਿਹੜਾ ਹੈਗਾ ਕਠੋਰ ਹੋਇਆ ਪਿਆ, ਪੱਥਰ ਬਣਿਆ ਪਿਆ, ਉਹਦਾ ਮਨ ਪਿਘਲ ਜਾਵੇ। ਕਿਉਂਕਿ ਜਦੋਂ ਆਪ 'ਤੇ ਬਿਪਤਾ ਪੈਂਦੀ ਨਾ ਬੰਦੇ ਨੂੰ ਕਹਿੰਦੇ ਹੁੰਦੇ ਉਦੋਂ ਪਤਾ ਲੱਗਦਾ। ਆਪਾਂ ਬੇਨਤੀ ਚਲੋ ਜ਼ਿਆਦਾ ਨਹੀਂ ਕਰਨੀ, ਵੀਡੀਓ ਲੰਬੀ ਹੁੰਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਲੋਕਾਂ ਤੱਕ ਜਿਹੜਾ ਮੈਸੇਜ ਹੈ ਇਹਨੂੰ ਪਹੁੰਚਾ ਦਿਓ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ 19 ਅਗਸਤ ਨੂੰ ਜਿਹੜਾ ਹੈਗਾ ਵੱਡਾ ਇਕੱਠ ਹੋ ਰਿਹਾ ਹੈਗਾ, ਪੰਥਕ ਇਕੱਤਰਤਾ ਹੋ ਰਹੀ ਆ। ਉਸ ਇਕੱਠ ਦੇ ਵਿੱਚੋਂ ਵੱਡੇ ਵੱਡੇ ਫੈਸਲੇ ਲਏ ਜਾਣਗੇ। ਉਸ ਇਕੱਠ ਨੂੰ ਜਿਹੜਾ ਸਾਰੀ ਦੁਨੀਆ ਦੀ ਜਿਹੜੀ ਨਿਗਾਹ ਗੀ ਉਸ ਇਕੱਠ ਵੱਲ ਆ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਉਸ ਇਕੱਠ ਦੇ ਵਿੱਚੋਂ ਕੀ ਜਿਹੜੇ ਵਿਚਾਰ ਨਿਕਲਦੇ ਨੇ, ਕੀ ਜਿਹੜਾ ਉਹਦੇ ਵਿੱਚ ਐਲਾਨ ਹੁੰਦਾ ਗਾ, ਉਹ ਆਉਣ ਵਾਲਾ ਟਾਈਮ ਦੱਸੇਗਾ। ਫਿਲਹਾਲ ਤੁਸੀਂ ਵੇਖਦੇ ਰਹੋ punjabi virsa TV। ਮੈਂ ਹਾਂ ਮੱਖਣ ਸਿੰਘ ਉੱਭਾ।